Waheguru ji. Gurdwara Sahib Guru ਕੀ ਢਾਬ ਮੱਤਾ ਦੋਦਾ ਤਾਲ, ਪਾਤਸ਼ਾਹੀ ਦਸਵੀਂ, ਜ਼ਿਲ੍ਹਾ ਫਰੀਦਕੋਟ। ਸੰਖੇਪ ਇਤਿਹਾਸ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਤੋਂ ਦੀਨਾ, ਕਾਂਗੜ, ਬਰਗਾੜੀ, ਬਹਿਬਲ, ਸਰਾਵਾਂ ਆਦਿ ਨਗਰਾਂ ਤੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਨੂੰ ਜਾਣ ਸਮੇਂ ਇਸ ਅਸਥਾਨ 'ਤੇ ਆਏ। ਗੁਰੂ ਪ੍ਰਕਾਸ਼ ਗ੍ਰੰਥ ਅਨੁਸਾਰ ਜਦੋਂ ਗੁਰੂ ਜੀ ਬਹਿਬਲ ਅਤੇ ਸਰਾਵਾਂ 'ਚ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਨੇੜੇ ਹੀ ਪਵਿੱਤਰ ਜਲ ਵਾਲਾ ਦੋਦੇ ਵਾਲਾ ਤਾਲ ਹੈ, ਤਾਂ ਗੁਰੂ ਜੀ ਨੇ ਦਿਨ ਦੇ ਤੀਸਰੇ ਪਹਿਰ ਇਸ ਅਸਥਾਨ 'ਤੇ ਪਹੁੰਚ ਕੇ ਇਸ ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਬੈਠ ਗਏ। ਉਸ ਸਮੇਂ ਸਰੀਂਹ ਦੇ ਇੱਕ ਬਹੁਤ ਵੱਡੇ ਦਰੱਖਤ ਤੋਂ ਇੱਕ ਚਿੱਟੇ ਦਾੜ੍ਹੇ ਅਤੇ ਚਿੱਟਿਆਂ ਕੱਪੜਿਆਂ ਵਾਲਾ ਸ਼ਹੀਦ ਆਇਆ ਤਾਂ ਉਸ ਨੇ ਗੁਰੂ ਚਰਨਾਂ 'ਤੇ ਸੀਸ ਨਿਵਾਇਆ। ਗੁਰੂ ਸਾਹਿਬ ਨੇ ਉਸ ਨੂੰ ਕਿਹਾ, ਰਾਜ਼ੀ ਹੈ ਹੁਸੈਨ ਖਾਨ ਮੀਆਂ? ਤਾਂ ਉਸ ਨੇ ਕਿਹਾ, ਗੁਰੂ ਜੀ, ਆਪ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਤੇ ਆਪ ਜੀ ਦੇ ਸੁੰਦਰ ਸਰੂਪ ਦੇ ਦਰਸ਼ਨ ਕਰਕੇ ਮੇਰੀ ਚਿਰਾਂ ਦੀ ਇੱਛਾ ਪੂਰੀ ਹੋ ਗਈ ਹੈ, ਮੈਂ ਧੰਨ ਹੋ ਗਿਆ ਹਾਂ। ਜਦੋਂ ਸਿੱਖਾਂ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਇਹ ਸੁੰਦਰ ਸਰੂਪ ਵਾਲਾ ਜੋ ਆਪ ਜੀ ਨੂੰ ਸੀਸ ਨਿਵਾ ਕੇ ਸਾਡੀਆਂ ਅੱਖਾਂ ਤੋਂ ਉਹਲੇ ਹੋ ਗਿਆ ਹੈ, ਕੌਣ ਹੈ? ਤਾਂ ਸਤਿਗੁਰ ਨੇ ਕਿਹਾ, ਇਹ ਬਹੁਤ ਘਾਲ ਕਮਾਈ ਵਾਲਾ ਸ਼ਹੀਦ ਹੈ, ਜਿਸ ਨੂੰ ਕਿਸੇ ਕਾਰਨ ਮੁਕਤੀ ਪ੍ਰਾਪਤ ਨਹੀਂ ਹੋ ਰਹੀ ਸੀ। ਹੁਣ ਇਹ ਸ਼ੁਭ ਕਰਮ ਸਦਕਾ ਸਾਡੇ ਦਰਸ਼ਨ ਕਰਕੇ ਮੁਕਤੀ ਪ੍ਰਾਪਤ ਕਰ ਗਿਆ ਹੈ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਅਸਥਾਨ ਗੁਰੂ ਕੀ ਢਾਬ ਕਰਕੇ ਪ੍ਰਸਿੱਧ ਹੈ। ਜੋ ਜੀ ਸ਼ਰਧਾ ਭਾਵਨਾ ਨਾਲ ਇੱਥੇ ਇਸ਼ਨਾਨ ਕਰੇਗਾ, ਮੁਕਤੀ ਪ੍ਰਾਪਤ ਕਰੇਗਾ। ਇਸ ਅੱਠ ਚੁੰਡੇ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਅਠਰਾਹ ਦੀ ਬਿਮਾਰੀ ਠੀਕ ਹੁੰਦੀ ਹੈ। ਇਸ ਅਸਥਾਨ 'ਤੇ ਗੁਰੂ ਸਾਹਿਬ ਦੇ ਆਗਮਨ ਦੀ ਖੁਸ਼ੀ ਵਿੱਚ ਹਰ ਸਾਲ ਦੋ, ਤਿੰਨ, ਚਾਰ ਅੱਸੂ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਹੈ। ਹਰ ਮਹੀਨੇ ਪੂਰਨਮਾਸੀ ਅਤੇ ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 Waheguru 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 ji. Satnam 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਵਾਹਿਗੁਰੂ। Please subscribe and like. Thank you.